ਇਹਦੇ ਮਾਂ-ਬਾਪ ਮਦਾਰੀ ਬਣ ਗਏ ਆ, ਬੱਚਿਆਂ ਨੂੰ ਨਚਾਉਂਦੇ ਆ, ਰੀਲਾਂ ਬਣਾਉਂਦੇ ਆ, ਜਾਂ ਕਈਆਂ ਨੇ ਵੀਡੀਓ ਦੇ ਵਿੱਚ ਉਹਨਾਂ ਨੂੰ ਵੱਡੇ ਕਰ ਦਿੱਤਾ, ਉਹਨਾਂ ਦੇ ਮੇਕਅਪ ਕਰਕੇ, ਅੱਖਾਂ 'ਤੇ ਆਈਲੈਸ਼ਰ ਲਾ ਕੇ, ਸੋਹਣੀਆਂ ਸੁਰਖੀਆਂ ਬਿੰਦੀਆਂ ਲਾ ਕੇ, ਪਾ ਕੇ ਚੂੜੇ, ਉਹਨਾਂ ਦੇ ਘੱਗਰੇ ਪਾ ਕੇ ਉਹਨਾਂ ਨੂੰ ਵੱਡਾ ਵੱਡੀਆਂ ਕਰ ਦਿੱਤਾ।
ਹੂੰ ਹੂੰ
ਰੀਲਾਂ ਵੀ ਕਿੱਦਾਂ ਦੀਆਂ ਕਿ ਕੋਕ ਵਿੱਚ ਪਾ ਕੇ ਮੈਨੂੰ ਪਿਲਾ ਦੇ ਗਾਣਿਆਂ ਦੇ ਉੱਪਰ, ਅਤੇ ਜਾਂ ਤੂੰ ਮੇਰਾ ਇੱਦਾਂ ਜਾਂ ਫਲਾਨਾ ਜਾਂ ਢਮਕਾਨਾ।
ਹੂੰ ਗਾਣਿਆਂ ਦੇ ਉੱਤੇ ਜੀ।
ਉਹ ਮਾਸੂਮੀਅਤ ਕਿੱਥੇ ਚਲੀ ਗਈ? ਅੱਜ ਬੱਚਿਆਂ ਨੂੰ ਤੁਸੀਂ ਦੇਖਦੇ ਹੋਣੇ ਆ ਕਿ ਬੱਚਿਆਂ ਨੂੰ ਉਹ ਕੈਮਰੇ ਦੇ ਮੂਹਰੇ ਨਚਾਉਂਦੇ ਆ, ਜਿੱਦਾਂ ਮਦਾਰੀ ਨਹੀਂ ਬਾਂਦਰ ਦੇ ਗਲ ਦੇ ਵਿੱਚ ਪਾ ਕੇ ਸੰਗਲੀ ਜੀ ਲੈ ਕੇ ਜਾਂਦੇ, ਉਹਨਾਂ ਨੂੰ ਨਚਾਉਂਦੇ, ਫਿਰ ਪੈਸੇ ਕਮਾਉਂਦੇ ਆ।
ਜੀ।
ਇਹਦੇ ਮਾਂ-ਬਾਪ ਮਦਾਰੀ ਬਣ ਗਏ ਆ। ਅਸੀਂ ਬੱਚਿਆਂ ਦਾ ਬਚਪਨ ਖਾ ਗਏ, ਅਸੀਂ ਬੱਚਿਆਂ ਦੀ ਮਾਸੂਮੀਅਤ ਖਾ ਗਏ, ਅਸੀਂ ਉਹਨਾਂ ਦੇ ਖੇਡਣ ਦੇ ਦਿਨ ਖਾ ਗਏ।
ਹੂੰ ਹੂੰ
ਉਹ ਜੋਨੀ ਜੋਨੀ ਯੈਸ ਪਾਪਾ ਕਿੱਥੇ ਚਲਾ ਗਿਆ?
ਜੀ।
ਉਹ ਟਵਿੰਕਲ ਟਵਿੰਕਲ ਲਿਟਲ ਸਟਾਰ ਕਿੱਥੇ ਚਲਾ ਗਿਆ?
ਅਜਿਹੀਆਂ ਪੋਇਮਾਂ ਨੂੰ ਤਾਂ ਅੱਜਕੱਲ੍ਹ ਕੋਈ ਪੁੱਛਦਾ ਵੀ ਨਹੀਂ।
ਉਹ ਉੱਪਰ ਪੰਖਾ ਚੱਲਦਾ ਵਿਚਾਰਾ ਚੱਲਦਾ ਹੀ ਰਹਿ ਗਿਆ।
ਹੂੰ ਜੀ।
ਸਾਡੇ ਮਾਂ-ਬਾਪ ਨੇ ਕਹਿਣਾ, ਆ ਜਾਓ ਬਈ, ਸੁਣਾ ਮਾਮੇ ਨੂੰ ਪੋਇਮ, ਸੁਣਾ ਆਪਣੇ ਫੁੱਫੜ ਨੂੰ ਪੋਇਮ, ਭੂਆ ਨੂੰ ਆਹ ਸੁਣਾ।
<laughs> ਸੁਣਾਓ। ਹੂੰ
ਅੱਜ ਆਉਂਦੇ ਅਸੀਂ ਕਹਿੰਦੇ ਕੱਢ ਮਾਮੇ ਨੂੰ ਭੈਣ ਦੀ ਗਾਲ, ਗਾਲ ਕੱਢ ਕੇ ਸੁਣਾ।
ਹੂੰ
ਇਹ ਸਾਡੀ ਤਹਿਜ਼ੀਬ ਆ। ਇੱਕ ਬੋਝ ਪਾ ਕੇ ਅਸੀਂ ਉਹਨਾਂ ਦਾ ਬਚਪਨ ਮਾਰ ਦਿੱਤਾ ਹੈ, ਇੱਕ ਦੂਸਰਾ ਉਹਨਾਂ ਨੂੰ ਸਰੀਰਕ ਤੌਰ 'ਤੇ ਮਾਨਸਿਕ ਤੌਰ 'ਤੇ ਬਿਮਾਰ ਕਰ ਦਿੱਤਾ।
ਹੂੰ
ਉਦੋਂ ਮਾਸੂਮੀਅਤ ਹੁੰਦੀ ਸੀ ਬੱਚਿਆਂ ਦੇ ਵਿੱਚ, ਜਿੱਦਾਂ ਬੱਚਿਆਂ ਨੂੰ ਕਹਿਣਾ ਉਦੋਂ ਬੱਚਿਆਂ ਨੇ ਉਦੋਂ ਮੰਨ ਲੈਣਾ।
ਜੀ। ਹੂੰ
ਅੱਜ ਦੇ ਬੱਚੇ ਤੁਹਾਨੂੰ ਡਿਮਾਂਡਾਂ ਰੱਖਦੇ ਆ। ਅਸੀਂ ਵੀ ਬੱਚਿਆਂ ਨੂੰ ਇਹ ਕਹਿੰਦੇ ਰਹਿੰਦੇ ਹਮੇਸ਼ਾ, ਜੇਕਰ ਕੋਈ ਬੱਚਾ ਮਾੜਾ ਜਿਹਾ ਸ਼ਰਾਰਤ ਕਰਦਾ, ਓਏ ਸਿਆਣਾ ਬਣ, ਹਟ ਜਾ, ਨਾ ਕਰ, ਸਿਆਣੇ ਬਣੀਦਾ ਹੁੰਦਾ, ਹੁਣ ਤੂੰ ਵੱਡਾ ਹੋ ਗਿਆ।
ਹੂੰ ਹੂੰ
ਯਾਰ 5 ਸਾਲ ਦਾ ਬੱਚਾ ਕਿੱਡਾ ਕੁ ਵੱਡਾ ਹੁੰਦਾ। ਅੱਜ ਸਾਡੇ ਬੱਚਿਆਂ ਦੇ ਵਿੱਚੋਂ ਮਾਸੂਮੀਅਤ ਉੱਡ ਗਈ।
ਹੂੰ
ਅੱਜ ਸਾਡੇ ਬੱਚਿਆਂ ਦੇ ਵਿੱਚੋਂ ਮਾਸੂਮੀਅਤ ਉੱਡੀ ਹੈ ਤੇ ਉਹਦੇ ਪਿੱਛੇ ਕਾਰਨ ਵੀ ਹੈ।
ਬਿਲਕੁਲ।
PGI ਦੀ ਇੱਕ ਰਿਪੋਰਟ ਹੈ ਕਿ ਬੱਚਿਆਂ ਦੇ ਵਿੱਚ ਰੀੜ੍ਹ ਦੀ ਹੱਡੀ ਦਾ ਟੇਢਾਪਣ ਇਸ ਕਰਕੇ ਹੈ ਕਿਉਂਕਿ ਇਹਨਾਂ ਦੇ ਮੋਢਿਆਂ ਤੇ ਵੱਡੇ ਬਸਤੇ ਟੰਗ ਦਿੱਤੇ ਆ। ਨਹੀਂ ਤਾਂ ਫਿਰ ਗੁਰਦਾਸ ਮਾਨ ਦਾ ਗਾਣਾ ਨਾ ਕਿ ਬਚਪਨ ਚਲਾ ਗਿਆ, ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ, ਨਹੀਂ ਤਾਂ ਫਿਰ ਇੱਦਾਂ ਹੀ ਅਜਾਈਂ ਚਲੀ ਜਾਣੀ ਹੈ।
ਹੂੰ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। Live Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਅਸੀਂ ਹਾਜ਼ਰ ਹੋ ਚੁੱਕੇ ਹਾਂ। ਬਹੁਤ ਸਾਰੀਆਂ ਗੱਲਾਂ ਬਾਤਾਂ ਹਰ ਰੋਜ਼ ਦੀ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਰਾਂਗੇ। ਮੈਂ ਹਾਂ ਹੀਨਾ ਕਨੋਜੀਆ ਤੇ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਸਵਾਗਤ।
ਸਵਾਗਤ ਤੁਹਾਡਾ ਵੀ ਹਿਨਾ ਜੀ।
ਕੀ ਹਾਲ ਚਾਲ ਨੇ?
ਬਿਲਕੁਲ ਠੀਕ ਠਾਕ ਹੈ ਜੀ, ਬਹੁਤ ਚੰਗਾ।
ਜੀ ਜੋਗੀ ਜੀ, ਸੋਹਣੀ ਸਵੇਰ ਹੋ ਚੁੱਕੀ ਹੈ। ਹੁਣ ਸਵੇਰ ਦਾ ਮੌਸਮ ਜਿਹੜਾ ਨਾ ਉਹ ਸੁਹਾਵਣਾ ਲੱਗਣ ਲੱਗ ਗਿਆ, ਬਹੁਤ ਸੋਹਣਾ ਮੌਸਮ ਲੱਗਦਾ ਕਿਉਂਕਿ ਗਰਮੀਆਂ ਦਾ ਮੌਸਮ ਜਿਹੜਾ ਉਹ ਆਉਣ ਲੱਗਾ ਆ।
ਜੀ ਜੀ ਜੀ
ਹੁਣ ਕੁਝ ਹੀ ਸਮੇਂ ਦੇ ਵਿੱਚ ਗਰਮੀਆਂ ਵੀ ਜਿਹੜੀਆਂ ਨੇ ਉਹਦੀ ਸ਼ੁਰੂਆਤ ਹੋ ਜਾਣੀ ਹੈ। ਪਰ ਮੈਂ ਤੁਹਾਨੂੰ ਮੌਸਮ ਵਿਭਾਗ ਦੀ ਭਵਿੱਖਬਾਣੀ ਦੱਸ ਦਿੰਦੀ ਹਾਂ, ਅਗਲੇ 3 ਦਿਨਾਂ ਤੱਕ ਜੋ ਹੈ ਮੌਸਮ ਖਰਾਬ ਰਹਿਣ ਵਾਲਾ ਹੈ।
ਜੀ। ਦੇਖੋ, ਜਿਹੜੀਆਂ ਨਾ ਹਲਕੀਆਂ ਫੁਲਕੀਆਂ ਹਨੇਰੀਆਂ ਜਿਹੀਆਂ ਉਹ ਝੁੱਲਦੀਆਂ ਹੁੰਦੀਆਂ ਸੀ ਬਹੁਤ ਜ਼ਿਆਦਾ, ਇਹਨਾਂ ਦਿਨਾਂ ਦੇ ਵਿੱਚ ਆਉਂਦੀਆਂ ਹੁੰਦੀਆਂ ਸੀਗੀਆਂ।
ਜੀ।
ਤੇ ਸਾਡੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ ਲਹਾਟਕ ਝੁੱਲਦੇ ਆ, ਵੀ ਇਹ ਹੋਲੀ ਦੇ ਨੇੜੇ, ਹੋਲੇ ਮਹੱਲੇ ਦੇ ਨੇੜੇ ਇਹ ਇੱਦਾਂ ਦੀਆਂ ਧੂੜ ਭਰੀਆਂ ਹਨੇਰੀਆਂ ਵਗਦੀਆਂ ਹੁੰਦੀਆਂ ਸੀਗੀਆਂ।
ਅੱਛਾ। ਹੂੰ।
ਪਰ ਹੁਣ ਉਹ ਲੁਹਾਟਕ ਝੁੱਲਦੇ ਨਹੀਂ, ਹੁਣ ਉਹ ਝੁੱਲਣਗੇ ਉਦੋਂ ਜਦੋਂ ਅਸੀਂ ਕਣਕਾਂ ਕੁਣਕਾਂ ਵੱਢ ਲਈਆਂ ਉਦੋਂ।
ਹੂੰ।
ਪਰ ਮੌਸਮ ਜਿਹੜਾ ਖਰਾਬ ਹੋ ਰਿਹਾ ਨਾ, ਉਹਦੇ ਨਾਲ ਕਿਸਾਨਾਂ ਦੇ ਦਿਲ ਜਿਹੜੇ ਐਂ ਕਰਦੇ ਆ ਵੀ ਉਹ ਮੌਸਮ ਜਿਹੜਾ ਹੁਣ ਆ, ਹੁਣ ਬਣਿਆ ਰਵੇ ਚੰਗਾ।
ਹੂੰ। ਜੀ।
ਹੁਣ ਤਾਂ ਤਿੱਖੀਆਂ ਧੁੱਪਾਂ ਦੀ ਲੋੜ ਆ, ਉਹ ਧੁੱਪਾਂ ਪੈਣ ਤੇ ਕਣਕਾਂ ਦੇ ਅੰਦਰਲਾ ਸੋਨਾ ਜਿਹੜਾ ਉਹ ਪੱਕ ਕੇ ਬਾਹਰ ਆਵੇ, ਸਾਡੇ ਘਰਾਂ ਦੇ ਵਿੱਚ ਆਵੇ, ਫਿਰ ਤੁਹਾਡੇ ਤੇ ਸਾਡੇ ਮੂੰਹ ਦੇ ਵਿੱਚ ਪਵੇ।
ਹੂੰ। ਬਿਲਕੁਲ। ਹੂੰ।
ਅਸੀਂ ਤਾਂ ਇਹੀ ਅਰਦਾਸ ਕਰਾਂਗੇ।
ਜੀ ਬਿਲਕੁਲ, ਕਿਸਾਨਾਂ ਨੂੰ ਵੀ ਸਾਵਧਾਨ ਰਹਿਣ ਦੀ ਸਲਾਹ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ।
ਜੀ ਜੀ
ਫਿਲਹਾਲ ਇਹ ਤਾਂ ਮੌਸਮ ਦੀ ਗੱਲ ਹੋ ਗਈ। ਜੋਗੀ ਜੀ, ਆਪਾਂ ਅੱਜ ਗੱਲਬਾਤ ਕਰਾਂਗੇ ਬੱਚਿਆਂ ਦੇ ਬਚਪਨ ਦੇ ਉੱਤੇ।
ਜੀ,
ਅੱਜ ਦੇ ਬੱਚਿਆਂ ਦੇ ਬਚਪਨ ਦੇ ਵਿੱਚ ਤੇ ਪੁਰਾਣੇ ਸਮਿਆਂ ਦੇ ਵਿੱਚ ਬੱਚਿਆਂ ਦੇ ਬਚਪਨ ਦੇ ਵਿੱਚ ਕਾਫੀ ਜ਼ਿਆਦਾ ਫਰਕ ਆ ਗਿਆ।
ਬਹੁਤ ਵੱਡਾ ਫਰਕ ਹੈ ਜੀ।
ਜੀ।
ਪੁਰਾਣੇ ਵੇਲਿਆਂ ਦਾ ਬਚਪਨ ਪਹਿਲਾਂ ਯਾਦ ਕਰ ਲਈਏ,
ਹੂੰ। ਜੀ ਬਿਲਕੁਲ।
ਪੁਰਾਣੇ ਵੇਲਿਆਂ ਦਾ ਬਚਪਨ ਯਾਦ ਕਰਦੇ ਹਾਂ। ਆਪਣੇ ਬਚਪਨ ਦੀ ਗੱਲ ਸੁਣਾਉਣ ਲੱਗਾ ਤੁਹਾਨੂੰ ਮੈਂ।
ਹੂੰ।
ਸਾਡਾ ਉਹ ਬਚਪਨ ਜਦੋਂ ਹੁੰਦਾ ਸੀ ਨਾ, ਜਦੋਂ ਮੀਂਹ ਆਉਣਾ, ਘਰ ਦੀਆਂ ਬਾਹਰ ਨਾਲੀਆਂ ਹੁੰਦੀਆਂ ਸੀ, ਉਹ ਕੱਚੀਆਂ ਹੁੰਦੀਆਂ ਸੀਗੀਆਂ।
ਹੂੰ।
ਉਹਨਾਂ ਦੇ ਵਿੱਚ ਆਪਣੀ ਕਾਪੀ ਦੇ ਵਿੱਚੋਂ ਪਾੜ ਕੇ ਵਰ ਕੇ ਬਣਾ ਕੇ ਕਿਸ਼ਤੀਆਂ ਉਹਦੇ ਵਿੱਚ ਰੋੜਨੀਆਂ।
ਹੂੰ। ਜੀ।
ਫਿਰ ਕਈਆਂ ਦੇ ਪਰਨਾਲੇ ਜਿਹਨਾਂ ਦੇ ਚੱਲਦੇ ਹੁੰਦੇ ਸੀਗੇ, ਉਹਨਾਂ ਪਰਨਾਲਿਆਂ ਦੇ ਹੇਠਾਂ ਖੜ੍ਹ ਕੇ ਮੀਂਹ ਦੇ ਪਾਣੀ ਦੇ ਵਿੱਚ ਨਹਾਉਣਾ ਵੀ।
ਖੜਕ ਜਾਣਾ। ਹੂੰ।
ਕਈਆਂ ਦੇ ਪੈਪ ਲੱਗੇ ਹੁੰਦੇ ਸੀਗੇ, ਉਦੋਂ ਵੀ ਕਈ ਅਮੀਰ ਹੁੰਦੇ ਸੀਗੇ, ਉਹਨਾਂ ਦੇ ਪੈਪ ਥੱਲਿਓਂ ਇੱਦਾਂ ਹੱਥ ਦੇ ਨਾਲ ਬੰਦ ਕਰ ਦੇਣੇ, ਜਦੋਂ ਪਾਣੀ ਕੋਠਿਆਂ ਰਾਹੀਂ ਉਹਨਾਂ ਦੇ ਵਿਹੜਿਆਂ ਦੇ ਵਿੱਚ ਜਾਣ ਲੱਗਣਾ, ਫਿਰ ਉਹ ਛੱਡ ਦੇਣੇ।
ਹੂੰ। ਹੂੰ। ਜੀ।
ਉਦੋਂ ਬੱਚਿਆਂ ਦੀਆਂ ਸ਼ਰਾਰਤਾਂ ਹੋਰ ਕਿਸਮ ਦੀਆਂ ਹੁੰਦੀਆਂ ਸੀਗੀਆਂ, ਖੇਡਾਂ ਵੀ ਹੋਰ ਤਰ੍ਹਾਂ ਦੀਆਂ ਹੁੰਦੀਆਂ ਸੀਗੀਆਂ।
ਹੂੰ।
ਖੇਡਾਂ ਦੌੜੀ ਜਾਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਫਿਰ ਗਰਾਊਂਡਾਂ ਦੇ ਵਿੱਚ ਖੇਡਣਾ, ਉਸ ਤੋਂ ਬਾਅਦ ਆਪਣੇ ਕੰਮਕਾਰ ਵੀ ਘਰਦਿਆਂ ਦੇ ਨਾਲ ਮਾੜੇ ਮੋਟੇ ਕਰਵਾ ਦੇਣੇ।
ਜੀ।
ਉਹ ਬਚਪਨ ਜਿਹੜਾ ਸੀ ਨਾ, ਇੱਕ ਤੰਦਰੁਸਤ ਬਚਪਨ ਸੀ।
ਹੂੰ।
ਉਸ ਬਚਪਨ ਦੇ ਵਿੱਚ ਬਿਮਾਰੀਆਂ ਸੀਗੀਆਂ, ਇਹ ਨਹੀਂ ਕਿ ਨਹੀਂ ਸੀਗੀਆਂ, ਸੀਗੀਆਂ ਪਰ ਘੱਟ ਸੀ।
ਹੂੰ।
ਉਹਨਾਂ ਸਮੇਂ ਦੇ ਵਿੱਚ ਅਸੀਂ ਜਿਸਮਾਨੀ ਤੌਰ 'ਤੇ ਜ਼ਿਆਦਾ ਤਕੜੇ ਸੀ।
ਹੂੰ।
ਮਾਨਸਿਕ ਤੌਰ 'ਤੇ ਵੀ ਸੋਚਾਂ ਜਿਹੜੀਆਂ ਸੀ ਸਾਡੀਆਂ, ਉਹ ਐਡੀਆਂ ਬਹੁਤੀਆਂ ਉੱਡਦੀਆਂ ਫੜਨ ਵਾਲੀਆਂ ਨਹੀਂ ਸੀਗੀਆਂ। ਹਾਂ, ਤਿਤਲੀਆਂ ਫੜਨ ਦੇ ਮਗਰ ਮਗਰ ਦੌੜਦੇ ਹੁੰਦੇ ਸੀਗੇ।
ਹੂੰ।
ਉਹਨਾਂ ਸਮੇਂ ਦੇ ਵਿੱਚ ਬਚਪਨ ਸੱਚੀ ਮੁੱਚੀ ਬਚਪਨ ਹੀ ਹੁੰਦਾ ਸੀ। ਚਿਹਰਿਆਂ ਦੇ ਉੱਪਰ ਮਾਸੂਮੀਅਤ ਹੁੰਦੀ ਸੀ, ਭੋਲਾਪਨ ਹੁੰਦਾ ਸੀ।
ਜੀ।
ਜੇਕਰ ਕਿਤੇ ਕਿਸੇ ਨੇ ਕੋਈ ਗੱਲ ਪੁੱਛ ਲੈਣੀ ਤੇ ਉਹਦਾ ਮਤਲਬ ਨਹੀਂ ਸੀ ਪਤਾ ਹੁੰਦਾ, ਫਿਰ ਬੀਬੀਆਂ ਨੇ ਹੱਸਣਾ, ਕਹਿਣਾ ਲੈ ਇਹਨੂੰ ਇਹ ਪਤਾ ਹੀ ਨਹੀਂ ਹੈਗਾ, ਹੈ ਨਾ। ਉਹ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਛੇੜਾਂ ਛੇੜਨੀਆਂ, ਬੰਦਿਆਂ ਨੇ ਵੀ ਛੇੜ ਜਾਣੀਆਂ, ਬੀਬੀਆਂ ਨੇ ਵੀ ਛੇੜ ਜਾਣੀਆਂ। ਉਹਨਾਂ ਸਮੇਂ ਦੇ ਵਿੱਚ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ। ਮੰਨ ਲਓ ਜੇਕਰ ਕਿਤੇ ਸ਼ਹਿਰ ਨੂੰ ਸਾਡੀ ਬੀਬੀ ਨੇ ਸਾਨੂੰ ਨਾਲ ਲੈ ਜਾਣਾ ਤੇ ਕਹਿਣਾ ਚੱਲ ਭਾਈ ਇਹਨੂੰ ਨੀਕਰ ਦਿਖਾ, ਉਹ ਸਾਰਿਆਂ ਦੇ ਸਾਹਮਣੇ ਕਹਿਣਾ ਨੀਕਰ ਲਾਹ ਕੇ ਪਾ ਕੇ ਦੇਖੋ ਬਈ।
ਹੂੰ। ਹੂੰ।
ਉਦੋਂ ਦੇ ਨਿਆਣੇ ਪਾ ਪੂ ਲੈਂਦੇ ਹੁੰਦੇ ਸੀ। ਲੈ ਅੱਜ ਕਿਸੇ ਦੇ ਨਿਆਣੇ ਨੂੰ ਕਹਿ ਕੇ ਦੇਖੋ ਕਿ ਭਾਈ ਇੱਥੇ ਤੂੰ ਨੀਕਰ ਲਾਹ ਤੇ ਆ ਪਾ ਕੇ ਦੇਖ, ਉਹ ਸਿਰ ਪਾੜਨ ਨੂੰ ਜਾਂਦਾ।
ਜੀ। ਹੂੰ, ਹੂੰ, ਜੀ। ਹੂੰ। ਜੀ।
ਅੱਜ ਦਾ ਜਿਹੜਾ ਬਚਪਨ ਹੈਗਾ ਉਹ ਮਾਡਰਨ ਹੋ ਗਿਆ, ਅੱਜ ਦਾ ਬਚਪਨ ਤੇਜ਼ ਹੋ ਗਿਆ।
ਹੂੰ।
ਇੱਕ ਨਿੱਕਾ ਜਿਹਾ ਕਿੱਸਾ ਸੁਣਾਵਾਂ ਤੁਹਾਨੂੰ ਪਹਿਲਾਂ।
ਹੂੰ।
ਸਾਡੇ ਨਾ ਮੇਰੇ ਖਿਆਲ ਮੇਰੇ ਸਕੂਲ ਦੇ ਵਿੱਚ ਪੰਜਵੀਂ ਦੀ ਫੇਅਰਵੈਲ ਪਾਰਟੀ ਸੀ।
ਅੱਛਾ।
ਉਦੋਂ ਡਿਸਪੋਜ਼ੇਬਲ ਪਲੇਟਾਂ ਨਹੀਂ ਸੀ ਚੱਲਦੀਆਂ ਹੁੰਦੀਆਂ, ਨਾ ਕੱਪ ਕੁੱਪ ਚੱਲਦੇ ਹੁੰਦੇ ਸੀ।
ਹੂੰ।
ਸਪੈਸ਼ਲ ਬੱਚਿਆਂ ਨੇ ਆਪਣੇ ਵਾਸਤੇ ਕੱਪ ਪਲੇਟਾਂ ਲੈ ਕੇ ਰੱਖੀਆਂ ਹੁੰਦੀਆਂ ਸੀਗੀਆਂ ਕਿ ਜਦੋਂ ਪਾਰਟੀ ਹੋਣੀ ਆ, ਉਹ ਮੈਡਮਾਂ ਕਹਿੰਦੇ ਹੁੰਦੇ ਸੀ ਘਰੋਂ ਆਪਣੇ ਉਹ ਕੱਪ ਪਲੇਟਾਂ ਲੈ ਕੇ ਆਇਓ।
ਅੱਛਾ। ਹੂੰ।
ਉਹ ਕੱਪ ਪਲੇਟਾਂ ਲਿਜਾ ਕੇ ਫਿਰ ਉਹਨਾਂ ਦੇ ਵਿੱਚ ਹੀ ਸਾਨੂੰ ਕੋਈ ਰਸਗੁੱਲਾ, ਗੁਲਾਬ ਜਾਮਣ ਜਾਂ ਬਰਫੀ ਦਾ ਇੱਕ ਪੀਸ ਤੇ ਜਾਂ ਫਿਰ ਸਮੋਸਾ ਵਗੈਰਾ, ਉਹ ਸਾਡੇ ਹੀ ਪੈਸਿਆਂ ਦਾ ਸਾਨੂੰ ਖਿਲਾਉਂਦੇ ਹੁੰਦੇ ਸੀਗੇ ਵੀ 5 ਰੁਪਈਏ ਲੈਣੇ ਆ, ਉਹਦੇ ਵਿੱਚ ਉਹਨਾਂ ਨੇ ਕੰਮ ਸਾਰ ਦੇਣਾ, ਸਾਨੂੰ ਚਾਹ ਚੂਹ ਪਿਲਾ ਦੇਣੀ।
ਹੂੰ। <chuckles> ਜੀ। ਹੂੰ।
ਉਹ ਪਾਰਟੀ ਸੀ ਜਦੋਂ ਪੰਜਵੀਂ ਦੀ, ਸਭ ਤੋਂ ਪਹਿਲਾ ਬੱਚਾ ਉਸ ਸਕੂਲ ਦੇ ਵਿੱਚ ਦਾਖਲ ਹੋਣ ਵਾਲਾ ਮੈਂ ਸੀ
ਅੱਛਾ।
ਤੇ ਪਾਰਟੀ ਖਤਮ ਹੋਣ ਤੋਂ ਬਾਅਦ ਸਭ ਤੋਂ ਲਾਸਟ ਦੇ ਵਿੱਚ ਆਉਣ ਵਾਲਾ ਵੀ ਮੈਂ ਹੀ ਸੀ।
ਅੱਛਾ।
ਮੈਨੂੰ ਮੈਡਮਾਂ ਕਹਿਣ ਕਿ ਬਾਕੀ ਬੱਚੇ ਨੱਚਦੇ ਆ ਵੀ ਤੂੰ ਵੀ ਐਕਟਿਵ ਆ, ਤੂੰ ਵੀ ਨੱਚ ਲੈ ਗਾ ਲਾ।
ਹੂੰ।
ਮੈਂ ਕਿਹਾ ਨਹੀਂ ਜੀ। ਮੈਨੂੰ ਬੜਾ ਜ਼ੋਰ ਲਾਇਆ ਉਹਨਾਂ ਨੇ ਵੀ ਉੱਠ ਕੇ ਤੂੰ ਕਰ ਲੈ, ਪਰ ਮੈਂ ਕਿਹਾ ਨਹੀਂ, ਮੈਂ ਆਉਣਾ ਹੀ ਨਹੀਂ ਗਾ ਬਾਹਰ।
ਹੂੰ।
ਲਓ ਜੀ, ਬੜਾ ਜ਼ੋਰ ਲਗਾਇਆ ਮੈਨੂੰ ਵੀ ਕਿਸੇ ਵੀ ਤੂੰ ਕੰਮ ਦੇ ਵਿੱਚ ਭਾਗ ਲੈ ਲੈ, ਕੋਈ ਕਵਿਤਾ ਸੁਣਾ ਦੇ, ਕੋਈ ਪੋਇਮ ਸੁਣਾ ਦੇ, ਵੀ ਉੱਪਰ ਪੰਖਾ ਚਲਤਾ ਹੈ ਨੀਚੇ ਬੇਬੀ ਸੋਤਾ ਹੈ, ਸੋਤੇ ਸੋਤੇ ਭੂਖ ਲੱਗੀ, ਵੀ ਸੁਣਾ ਦੇ ਤੂੰ ਵੀ।
ਹੂੰ। ਜੀ। ਜੀ। <laughs> ਜੀ।
ਮੈਂ ਕਿਹਾ ਨਾ, ਮੈਂ ਨਹੀਂ ਸੁਣਾਉਣੀ। ਲਓ ਜੀ, ਕਰਦਿਆਂ ਕਰਾਉਂਦਿਆਂ ਨੇ ਫੇਅਰਵੈਲ ਪਾਰਟੀ ਖਤਮ ਹੋਈ, ਅਸੀਂ ਆਪਣੀਆਂ ਘਰੋਂ ਲਿਆਂਦੀਆਂ ਪਲੇਟਾਂ ਦੇ ਵਿੱਚ ਖਾ ਕੇ ਰਸਗੁੱਲੇ ਸਮੋਸੇ ਐਨ ਪ੍ਰਸੰਨਚਿੱਤ ਹੋ ਗਏ। ਸਾਰੇ ਜਣੇ ਸਕੂਲੋਂ ਬਾਹਰ ਨਿਕਲ ਗਏ। ਸਭ ਤੋਂ ਪਹਿਲਾਂ ਕੌਣ ਆਇਆ ਸੀ?
ਤੁਸੀਂ।
ਮੈਂ। ਸਭ ਤੋਂ ਬਾਅਦ ਵਿੱਚ ਕੌਣ ਜਾ ਰਿਹਾ?
ਤੁਸੀਂ।
ਮੈਂ। ਹੁਣ ਪੁੱਛੋ ਕਿਉਂ? ਉਹ ਇਸ ਕਰਕੇ ਕਿਉਂਕਿ ਮੇਰੀ ਨਿੱਕਰ ਮਗਰੋਂ ਪਾਟੀ ਹੋਈ ਸੀ।
ਅੱਛਾ।
ਹੁਣ ਤੁਸੀਂ ਅੱਜ ਦੇ ਬੱਚਿਆਂ ਨੂੰ ਲੈ ਕੇ ਚੱਲੋ ਕਿ ਅੱਜ ਦਾ ਬੱਚਾ ਕਿਤੇ ਪਾਟੀ ਨਿੱਕਰ ਜਾਂ ਪਾਟੀ ਕਮੀਜ਼ ਦੇ ਨਾਲ ਸਕੂਲ ਜਾ ਸਕਦਾ?
ਹੂੰ। ਹੂੰ। ਕਦੇ ਵੀ ਨਹੀਂ।
ਨਹੀਂ ਜਾ ਸਕਦਾ।
ਕਦੇ ਵੀ ਨਹੀਂ।
ਇਹ ਮੇਰੀ ਉਦੋਂ ਕੋਈ ਬਹਾਦਰੀ ਨਹੀਂ ਸੀਗੀ, ਉਦੋਂ ਮਾਸੂਮੀਅਤ ਹੁੰਦੀ ਸੀ ਬੱਚਿਆਂ ਦੇ ਵਿੱਚ।
ਹੂੰ। ਜੀ।
ਜਿੱਦਾਂ ਬੱਚਿਆਂ ਨੂੰ ਕਹਿਣਾ ਉਦੋਂ ਬੱਚਿਆਂ ਨੇ ਉਦੋਂ ਮੰਨ ਲੈਣਾ।
ਹੂੰ।
ਅੱਜ ਦੇ ਬੱਚੇ ਤੁਹਾਨੂੰ ਡਿਮਾਂਡਾਂ ਰੱਖਦੇ ਆ ਬ੍ਰਾਂਡਡ।
ਹੂੰ।
ਬੱਚਾ ਜਦੋਂ ਥੋੜ੍ਹੀ ਜਿਹੀ ਸੁਰਤ ਸੰਭਾਲਦਾ ਨਾ, ਪਿਓ ਦੇ ਕੋਲ ਵਿਚਾਰੇ ਕੋਲ ਭਾਵੇਂ ਕੋਈ ਚਾਈਨਾ ਦੇ ਫੋਨ ਹੋਵੇ, ਉਹ ਕਹਿੰਦਾ ਮੇਰੇ ਕੋਲ ਆਈਫੋਨ ਚਾਹੀਦਾ।
ਹੂੰ।
ਪਿਓ ਭਾਵੇਂ ਸਾਰੀ ਉਮਰ ਵਿਚਾਰੇ ਨੇ ਕੁੜਤੇ ਪਜਾਮੇ ਦੇ ਵਿੱਚੋਂ ਵਲ ਨਾ ਕੱਢੇ ਹੋਣ, ਬੱਚੇ ਕਹਿੰਦੇ ਸਾਨੂੰ ਵਧੀਆ ਜੀਨਾਂ ਚਾਹੀਦੀਆਂ ਬ੍ਰਾਂਡਡ।
ਹੂੰ।
ਖਾਣ ਨੂੰ ਵੀ ਬ੍ਰਾਂਡਡ ਭਾਲਦੇ ਆ, ਹਰਕਤਾਂ ਵੀ ਵੱਡਿਆਂ ਦੇ ਨਾਲ ਦੀਆਂ ਕਰਦੇ ਆ।
ਹੂੰ।
ਜਦੋਂ ਤੁਸੀਂ ਹਰਕਤਾਂ ਵੱਡਿਆਂ ਦੇ ਨਾਲ ਦੀਆਂ ਕਰਦੇ ਆ, ਤੁਹਾਡੀ ਮਾਸੂਮੀਅਤ ਕਿੱਥੇ ਗਈ?
ਹੂੰ।
ਤੁਸੀਂ ਬੱਚੇ ਤਾਂ ਰਹੇ ਨਹੀਂ।
ਜੀ, ਬਿਲਕੁਲ।
ਇੱਕ ਉਹ ਉਹਨਾਂ ਦੀ ਮਾਨਸਿਕਤਾ। ਦੂਜਾ, ਅਸੀਂ ਵੀ ਬੱਚਿਆਂ ਨੂੰ ਇਹ ਕਹਿੰਦੇ ਰਹਿੰਦੇ ਹਮੇਸ਼ਾ, ਜੇਕਰ ਕੋਈ ਬੱਚਾ ਮਾੜਾ ਜਿਹਾ ਸ਼ਰਾਰਤ ਕਰਦਾ, ਓਏ ਸਿਆਣਾ ਬਣ, ਹਟ ਜਾ, ਨਾ ਕਰ, ਸਿਆਣੇ ਬਣੀਦਾ ਹੁੰਦਾ, ਹੁਣ ਤੂੰ ਵੱਡਾ ਹੋ ਗਿਆ।
ਹੂੰ ਹੂੰ
ਯਾਰ 5 ਸਾਲ ਦਾ ਬੱਚਾ ਕਿੱਡਾ ਕੁ ਵੱਡਾ ਹੁੰਦਾ, 6 ਸਾਲ ਦਾ ਬੱਚਾ ਕਿੱਡਾ ਕੁ ਵੱਡਾ ਹੁੰਦਾ।
ਜੀ।
ਸਾਡਾ ਤੇ ਬਚਪਨ ਸਾਰੀ ਉਮਰ ਇਸੇ ਗੱਲ 'ਚ ਲੰਘ ਗਿਆ ਕਿ ਜਾਂ ਦੇਖ ਕੇ ਆ ਬਈ ਬੂਹਾ ਕਿਹਨੇ ਖੜਕਾਇਆ, ਜਾਂ ਬੂਹਾ ਖੋਲ੍ਹ ਲਿਆ, ਜਾਂ ਮਾਮੇ ਨੂੰ ਬੱਸੇ ਚੜਾਇਆ, ਜਾਂ ਮਾਸੀ ਨੂੰ ਲਿਆ, ਜਾਂ ਆਹ ਚੀਜ਼ ਲਿਆ, ਜਾਂ ਉਹ ਚੀਜ਼ ਲਿਆ।
ਹੂੰ
ਅਸੀਂ ਤਾਂ ਕਦੇ ਨਹੀਂ ਸੀ ਇਨਕਾਰ ਕੀਤਾ।
ਬਿਲਕੁਲ।
ਅੱਜ ਦੇ ਬੱਚੇ ਨੂੰ ਤੁਸੀਂ ਭੇਜ ਸਕਦੇ ਆ?
ਨਾ।
ਅੱਜ ਦਾ ਬੱਚਾ ਤਾਂ ਪਹਿਲਾਂ ਇਹ ਕਹਿੰਦਾ ਕਿ ਜੇ ਚੀਜ਼ ਲੈਣ ਜਾਣਾ ਤਾਂ ਮੈਨੂੰ ਦੱਸੋ ਕੀ ਫਾਇਦਾ ਉਹਦੇ ਵਿੱਚ, ਮੇਰਾ ਬੈਨੀਫਿਟ ਕੀ ਹੈ।
ਹੂੰ ਬਿਲਕੁਲ।
ਅੱਜ ਸਾਡੇ ਬੱਚਿਆਂ ਦੇ ਵਿੱਚੋਂ ਮਾਸੂਮੀਅਤ ਉੱਡ ਗਈ।
ਹੂੰ
ਅੱਜ ਸਾਡੇ ਬੱਚਿਆਂ ਦੇ ਵਿੱਚੋਂ ਮਾਸੂਮੀਅਤ ਉੱਡੀ ਹੈ ਤੇ ਉਹਦੇ ਪਿੱਛੇ ਕਾਰਨ ਵੀ ਹੈ।
ਹੂੰ
ਸਭ ਤੋਂ ਵੱਡਾ ਕਾਰਨ ਅੱਜ ਸਾਡੀ ਜਿਹੜੀ ਬੋਝਲ ਹੁੰਦੀ ਜਾ ਰਹੀ ਹੈ ਪੜ੍ਹਾਈ।
ਜੀ।
ਵਿੱਦਿਆ ਤੀਸਰਾ ਨੇਤਰ ਹੈ, ਪਰ ਅੱਜ ਬੱਚਿਆਂ ਦੇ ਵਾਸਤੇ ਵਿੱਦਿਆ ਜਿਹੜਾ ਇੱਕ ਵੱਡਾ ਸਰਾਪ ਬਣਦੀ ਜਾ ਰਹੀ ਹੈ।
ਹੂੰ ਹੂੰ
ਇੱਕ ਮਾਸੂਮ ਬੱਚਾ ਫੁੱਲ ਭਰ ਉਮਰ ਜਿਹਦੀ ਹੈ, ਮੰਨ ਲਓ ਉਹਨੇ ਸ਼ੁਰੂਆਤ ਵਿੱਚ ਹੀ ਜਾਣਾ, ਕੋਈ LKG UKG ਹੋਊਗੀ, ਉਦੋਂ 2-4 ਕਾਪੀਆਂ ਹੁੰਦੀਆਂ, ਉਹ ਲੈ ਕੇ ਜਾਂਦਾ ਹੈ। ਜਦੋਂ ਹੀ ਪਹਿਲੀ ਦੇ ਵਿੱਚ ਆਉਂਦਾ ਹੈ ਉਹਦਾ ਬੈਗ ਜਿਹੜਾ ਚੰਗਾ 10-15 ਕਿੱਲੋ ਦਾ ਹੋ ਜਾਂਦਾ ਹੈ।
ਹੂੰ
ਉਹ ਬੈਗ ਲੈ ਕੇ ਮੋਢਿਆਂ 'ਤੇ ਟੰਗ ਕੇ ਉਹ ਬੱਚਾ ਜਦੋਂ ਜਾਊਗਾ ਤੇ ਉਹ ਵਿਚਾਰੇ ਦੇ ਮੋਢੇ ਸਾਰੀ ਦਿਹਾੜੀ ਜੇਕਰ ਦੁਖਦੇ ਰਹਿਣਗੇ ਤਾਂ ਉਹਦੀ ਮਾਸੂਮੀਅਤ ਕਿੱਥੇ ਜਾਊਗੀ?
ਬਿਲਕੁਲ, ਖੇਡਣ ਨੂੰ ਸਮਾਂ ਹੀ ਨਹੀਂ ਮਿਲਦਾ।
ਉਹ ਖੇਡਣ ਨੂੰ ਸਮਾਂ ਨਹੀਂ ਮਿਲਣਾ। ਉਹਨੇ ਘਰ ਆਉਣਾ ਤੇ ਜਿਹੜੀ ਉਹ ਭਾਸ਼ਾ, ਜਿਹੜੀ ਉਹ ਪੜ੍ਹਾਈ ਕਰਦੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ, ਉਹ ਘਰੇ ਬੈਠੀ ਨਾ ਮਾਂ ਨੂੰ ਪਤਾ ਨਾ ਪਿਓ ਨੂੰ ਆਉਂਦੀ ਹੈ।
ਹੂੰ ਜੀ।
ਹੁਣ ਉਹਨੂੰ ਟਿਊਸ਼ਨ 'ਤੇ ਭੇਜਣਾ।
ਹੂੰ
2 ਵਜੇ ਉਹ ਘਰ ਆਉਂਦਾ, 2-2:30 ਵਜੇ, ਅੱਧਾ ਘੰਟਾ ਰੋਟੀ ਨੂੰ, 3 ਵਜੇ ਮੈਡਮ ਕਹਿੰਦੀ ਹੈ ਮੇਰੇ ਕੋਲ ਭੇਜ ਦਿਓ। 3 ਵਜੇ ਉਹ ਟਿਊਸ਼ਨ ਪੜ੍ਹਨ ਜਾਂਦਾ, 2 ਘੰਟੇ ਉੱਥੇ ਆਉਂਦਾ, 5 ਵਜੇ ਘਰੇ ਆਣ ਕੇ ਹੋਮਵਰਕ ਕਰਨ ਲੱਗ ਪੈਂਦਾ, 6 ਵਜੇ ਉਹਨੂੰ ਰੋਟੀ ਖਿਲਾਉਣੀ ਦਿੰਦੀ ਆ, 7 ਵਜੇ ਮਾਂ ਕਹਿੰਦੀ ਵੀ ਤੂੰ ਸੌਂ ਜਾ, ਸਵੇਰ ਨੂੰ ਜਲਦੀ ਉੱਠ ਕੇ ਸਕੂਲੇ ਜਾਣਾ ਹੈ।
ਸਕੂਲ ਜਾਣਾ।
ਕਿੱਥੇ ਗਈ ਉਹਦੀ ਮਾਸੂਮੀਅਤ?
ਹੂੰ ਜੀ।
ਕਿੱਥੇ ਉਹਨੇ ਖੇਡਣਾ?
ਹੂੰ
ਜਦ ਤੱਕ ਬੱਚਾ ਆਪਣੇ ਆੜੀਆਂ ਦੇ ਨਾਲ, ਆਪਣੇ ਸਾਥੀਆਂ ਦੇ ਨਾਲ, ਆਪਣੇ ਹਾਣੀਆਂ ਦੇ ਨਾਲ, ਆਪਣੇ ਹਮ ਉਮਰਾਂ ਦੇ ਨਾਲ, ਆਪਣੇ ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ ਆਪਣੀ ਢਾਣੀ ਦੇ ਵਿੱਚ ਨਹੀਂ ਖੇਡੂਗਾ, ਉਹ ਕਿੱਦਾਂ ਪਲੂਗਾ, ਉਹ ਕਿੱਦਾਂ ਤਕੜਾ ਹੋਊਗਾ?
ਹੂੰ ਹੂੰ ਜੀ।
ਸਾਡੀਆਂ ਸਰਕਾਰਾਂ ਕਿਉਂ ਨਹੀਂ ਸੋਚਦੀਆਂ ਇਸ ਦੇ ਬਾਬਤ?
ਹੂੰ
ਉਹ ਸਾਡੇ ਬੱਚਿਆਂ ਦੀ ਮਾਸੂਮੀਅਤ ਇਹ ਸਕੂਲ ਖਾ ਗਏ, ਇਹ ਬੋਝਲ ਪੜ੍ਹਾਈਆਂ ਖਾ ਗਈਆਂ।
ਹੂੰ
ਉਸ ਤੋਂ ਵੀ ਅੱਗੇ ਆ ਜਾਓ, ਹੁਣ ਸਾਡੇ ਘਰਾਂ ਦੇ ਵਿੱਚ ਫੋਨ ਆ ਲਈ ਫਿਰਦੇ ਆਪਾਂ।
ਹੂੰ
ਸਾਡੇ ਘਰਾਂ ਦੇ ਵਿੱਚ ਇੱਕ ਫੋਨ ਨਹੀਂ, 4-4 ਫੋਨ ਆ। ਸਾਵੇਂ ਇੱਕ ਮੁਹੱਲੇ ਦੇ ਵਿੱਚ ਇੱਕ ਫੋਨ ਹੁੰਦਾ ਸੀ, ਸਾਰਾ ਮੁਹੱਲਾ ਉਹ ਤੋਂ ਫੋਨ ਕਰਦਾ ਹੁੰਦਾ ਸੀ।
ਹੂੰ
ਵੀ ਇੱਕ ਘਰ ਫੋਨ ਲੱਗ ਗਿਆ, ਕਿਸੇ ਦੇ ਬਾਹਰ ਵੀ ਕੋਈ ਗਿਆ ਹੋਇਆ, ਉਹਨੇ ਫੋਨ ਕਰਕੇ ਕਹਿਣਾ ਯਾਰ ਫਲਾਣੇ ਨੂੰ ਬੁਲਾ ਦੋਗੇ? ਉਹ ਵੀ ਮੂਹਰੋਂ ਕਹਿੰਦਾ ਸੀ ਹਾਂਜੀ ਕਿਉਂ ਨਹੀਂ।
ਹੂੰ
ਬੁੜੀ ਵਿਚਾਰੀ ਭਾਵੇਂ ਉਹਦੇ ਗੋਡੇ ਢੀਚਕ ਢੀਚਕ ਕਰਦੇ ਹੁਣ ਉਹ ਜਾਂਦੀ ਸੀ, ਤੁਹਾਡਾ ਫੋਨ ਆਉਣ ਵਾਲਾ ਆ ਜਾਓ, ਸਾਰਾ ਟੱਬਰ ਜਾਂਦਾ ਹੁੰਦਾ ਸੀ ਉੱਥੇ ਫੋਨ ਸੁਣ ਕੇ ਆਉਣਾ।
ਜੀ ਜੀ।
ਅੱਜ ਸਾਡੇ ਇੱਕ ਘਰ ਦੇ ਵਿੱਚ 5-5 7-7 ਫੋਨ ਲਾਏ ਫਿਰਦੇ ਅਸੀਂ।
ਹੂੰ
ਇੱਕ ਤਾਂ ਖਰਚਾ ਵਧਾ ਲਿਆ ਸੀ ਵੀ ਜੇਕਰ ਪੰਜਾਂ ਫੋਨਾਂ ਦੇ ਵਿੱਚ 4-400 ਰੁਪਈਆ ਵੀ ਤੁਸੀਂ ਪਵਾਇਆ, 2000 ਰੁਪਈਏ ਦਾ ਉਹ ਖਰਚਾ ਆ, ਠੀਕ।
ਹੂੰ
ਤੇ ਦੂਸਰਾ ਫੋਨ ਤੁਸੀਂ ਮਾਵਾਂ ਜਿਹੜੀਆਂ ਆਪਣੇ ਨਿਆਣਿਆਂ ਨੂੰ ਵੀ ਦੇ ਦਿੰਦੀਆਂ, ਨਿਆਣਾ ਫਿਰ ਐਂ ਲੱਗਾ ਰਹਿੰਦਾ, ਜਿੰਨਾ ਵੀ ਉਹਨੂੰ ਟਾਈਮ ਮਿਲਦਾ।
ਹੂੰ। ਜੀ।
ਉਹ ਹੁਣ ਇਹ ਵੀ ਕਹਿੰਦਾ ਕਰੋਨਾ ਤੋਂ ਬਾਅਦ ਕਹਿੰਦੇ ਵੀ ਪੜ੍ਹਾਈ ਅਸੀਂ ਫੋਨਾਂ 'ਤੇ ਕਰਦੇ ਹਾਂ।
ਹੂੰ।
ਨਿਆਣਾ ਫੋਨਾਂ ਦੇ ਵਿੱਚ ਲੱਗਾ ਰਹਿੰਦਾ, ਫੋਨਾਂ ਦੇ ਵਿੱਚੋਂ ਜਿਹੜੀ ਤੁਹਾਡੀ ਅੱਖਾਂ ਦੀ ਚਮਕ ਆ ਉਹ ਸਾਰੀ ਮਰ ਜਾਂਦੀ ਆ।
ਹੂੰ।
ਅੱਖਾਂ ਦੇ ਵਿਚਲਾ ਪਾਣੀ ਜੇਕਰ ਸੁੱਕ ਗਿਆ, ਬੱਚਾ ਤੁਹਾਡਾ ਅੰਨ੍ਹਾ ਵੀ ਹੋ ਸਕਦਾ।
ਬਿਲਕੁਲ।
ਤੇ ਜਦੋਂ ਇਹ ਚੀਜ਼ਾਂ ਜਿਹੜੀਆਂ ਉਹ ਖਤਮ ਹੋ ਗਈਆਂ, ਬੱਚੇ ਦੇ ਅੰਦਰੋਂ ਉਹ ਅੱਖਾਂ ਦੇ ਵਿੱਚੋਂ ਜਦੋਂ ਲਿਸ਼ਕ ਖਤਮ ਹੋ ਗਈ, ਮੋਟੀਆਂ-ਮੋਟੀਆਂ ਐਨਕਾਂ ਲੱਗ ਗਈਆਂ, ਬੱਚਾ ਉਦਾਂ ਹੀ ਬੁੱਢਾ ਬੁੱਢਾ ਲੱਗਣ ਲੱਗ ਪੈਣਾ, ਵੱਡਾ ਵੱਡਾ ਲੱਗਣ ਲੱਗ ਪੈਣਾ।
ਹੂੰ। ਹੂੰ।
ਫਿਰ ਆ ਜਾਓ ਮਾਂ-ਬਾਪ ਜਿਹੜੇ ਆ ਉਹ ਕਹਿੰਦੇ ਕਿ ਸਾਨੂੰ ਪੈਸਾ ਮਿਲਣਾ ਚਾਹੀਦਾ, ਜੋ ਮਰਜ਼ੀ ਹੋ ਜਾਵੇ, ਇਸ ਬੱਚੇ 'ਤੇ ਬੋਝ ਪਾ ਦਿਓ।
ਹੂੰ। ਹੂੰ।
ਅੱਜ ਬੱਚਿਆਂ ਨੂੰ ਤੁਸੀਂ ਦੇਖਦੇ ਹੋਣੇ ਆ ਕਿ ਬੱਚਿਆਂ ਨੂੰ ਉਹ ਕੈਮਰੇ ਦੇ ਮੂਹਰੇ ਨਚਾਉਂਦੇ ਆ, ਜਿੱਦਾਂ ਮਦਾਰੀ ਨਹੀਂ ਬਾਂਦਰ ਦੇ ਗਲ ਦੇ ਵਿੱਚ ਪਾ ਕੇ ਸੰਗਲੀ ਜੀ ਲੈ ਕੇ ਜਾਂਦੇ, ਉਹਨਾਂ ਨੂੰ ਨਚਾਉਂਦੇ, ਫਿਰ ਪੈਸੇ ਕਮਾਉਂਦੇ ਆ।
ਜੀ।
ਇਹਦੇ ਮਾਂ-ਬਾਪ ਮਦਾਰੀ ਬਣ ਗਏ ਆ, ਬੱਚਿਆਂ ਨੂੰ ਨਚਾਉਂਦੇ ਆ, ਰੀਲਾਂ ਬਣਾਉਂਦੇ ਆ।
ਹੂੰ।
ਰੀਲਾਂ ਵੀ ਕਿੱਦਾਂ ਦੀਆਂ ਕਿ ਕੋਕ ਵਿੱਚ ਪਾ ਕੇ ਮੈਨੂੰ ਪਿਲਾ ਦੇ ਗਾਣਿਆਂ ਦੇ ਉੱਪਰ, ਅਤੇ ਜਾਂ ਤੂੰ ਮੇਰਾ ਇੱਦਾਂ ਜਾਂ ਫਲਾਨਾ ਜਾਂ ਢਮਕਾਨਾ।
ਹੂੰ, ਗਾਣਿਆਂ ਦੇ ਉੱਤੇ ਜੀ।
ਉਹ ਮਾਸੂਮੀਅਤ ਕਿੱਥੇ ਚਲੀ ਗਈ?
ਹੂੰ।
ਉਹ ਜੋਨੀ ਜੋਨੀ ਯੈਸ ਪਾਪਾ ਕਿੱਥੇ ਚਲਾ ਗਿਆ?
ਜੀ।
ਉਹ ਟਵਿੰਕਲ ਟਵਿੰਕਲ ਲਿਟਲ ਸਟਾਰ ਕਿੱਥੇ ਚਲਾ ਗਿਆ?
ਅਜਿਹੀਆਂ ਪੋਇਮਾਂ ਨੂੰ ਤਾਂ ਅੱਜ ਕੱਲ੍ਹ ਕੋਈ ਪੁੱਛਦਾ ਵੀ ਨਹੀਂ।
ਉਹ ਉੱਪਰ ਪੰਖਾ ਚੱਲਦਾ ਵਿਚਾਰਾ ਚੱਲਦਾ ਹੀ ਰਹਿ ਗਿਆ, ਕਿੱਥੇ ਚਲ ਗਏ ਉਹ?
ਹੂੰ, ਜੀ। ਕਿੰਨੇ ਕਿੰਨੇ ਵੱਡੇ ਹੋ ਗਏ ਸੀ ਅਸੀਂ, ਉਦੋਂ ਤੱਕ ਵੀ ਅਸੀਂ ਇਹ ਸੁਣਾਉਂਦੇ ਹੁੰਦੇ ਸੀਗੇ ਜੀ।
ਸੁਣਾਉਂਦੇ ਹੁੰਦੇ ਸੀ। ਸਪੈਸ਼ਲ ਜਦੋਂ ਕਿਸੇ ਨੇ ਘਰ ਆਉਣਾ, ਸਾਡੇ ਮਾਂ-ਬਾਪ ਨੇ ਕਹਿਣਾ ਆ ਜਾਓ ਬਈ, ਸੁਣਾ ਮਾਮੇ ਨੂੰ ਪੋਇਮ, ਸੁਣਾ ਆਪਣੇ ਫੁੱਫੜ ਨੂੰ ਪੋਇਮ, ਭੂਆ ਨੂੰ ਆਹ ਸੁਣਾ।
ਹੂੰ। <laughs> ਸੁਣਾਓ। ਹੂੰ।
ਅੱਜ ਆਉਂਦੇ ਅਸੀਂ ਕਹਿੰਦੇ ਕੱਢ ਮਾਮੇ ਨੂੰ ਭੈਣ ਦੀ ਗਾਲ, ਗਾਲ ਕੱਢ ਕੇ ਸੁਣਾ।
ਹੂੰ।
ਇਹ ਸਾਡੀ ਤਹਿਜ਼ੀਬ ਆ।
ਬਿਲਕੁਲ।
ਅਸੀਂ ਬੱਚਿਆਂ ਦਾ ਬਚਪਨ ਖਾ ਗਏ, ਅਸੀਂ ਬੱਚਿਆਂ ਦੀ ਮਾਸੂਮੀਅਤ ਖਾ ਗਏ, ਅਸੀਂ ਉਹਨਾਂ ਦੇ ਖੇਡਣ ਦੇ ਦਿਨ ਖਾ ਗਏ।
ਹੂੰ। ਹੂੰ।
ਬਹੁਤੇ ਮਾਂ-ਬਾਪ ਇਹ ਕਹਿੰਦੇ ਕਹਿੰਦੇ ਕਿ ਬਸ ਕਰ ਹੁਣ ਤੂੰ ਵੱਡਾ ਹੋ ਗਿਆ, ਜਾਂ ਕਈਆਂ ਨੇ ਵੀਡੀਓ ਦੇ ਵਿੱਚ ਉਹਨਾਂ ਨੂੰ ਵੱਡੇ ਕਰ ਦਿੱਤਾ ਹੈ, ਉਹਨਾਂ ਦੇ ਮੇਕਅਪ ਕਰਕੇ, ਅੱਖਾਂ 'ਤੇ ਆਈਲੈਸ਼ਰ ਲਾ ਕੇ, ਸੋਹਣੀਆਂ ਸੁਰਖੀਆਂ ਬਿੰਦੀਆਂ ਲਾ ਕੇ, ਪਾ ਕੇ ਚੂੜੇ, ਉਹਨਾਂ ਦੇ ਘੱਗਰੇ ਪਾ ਕੇ ਉਹਨਾਂ ਨੂੰ ਵੱਡਾ ਵੱਡੀਆਂ ਕਰ ਦਿੱਤਾ।
ਹੂੰ। ਜੀ।
ਪੜ੍ਹਾਈਆਂ ਨੇ ਸਾਡੇ ਬੱਚਿਆਂ ਦਾ ਜੀਵਨ ਜਿਹੜਾ ਉਹ ਕੁੱਬਾ ਕਰ ਦਿੱਤਾ।
ਬਿਲਕੁਲ।
PGI ਦੀ ਇੱਕ ਰਿਪੋਰਟ ਹੈ ਕਿ ਬੱਚਿਆਂ ਦੇ ਵਿੱਚ ਰੀੜ੍ਹ ਦੀ ਹੱਡੀ ਦਾ ਟੇਢਾਪਣ ਇਸ ਕਰਕੇ ਹੈ ਕਿਉਂਕਿ ਇਹਨਾਂ ਦੇ ਮੋਢਿਆਂ 'ਤੇ ਵੱਡੇ ਬਸਤੇ ਟੰਗ ਦਿੱਤੇ ਆ।
ਰੀੜ੍ਹ ਦੀ ਹੱਡੀ, ਤੁਹਾਨੂੰ ਮੈਂ ਇੱਕ ਕਿੱਸਾ ਵੀ ਸੁਣਾਉਂਦੀ ਹਾਂ।
ਜੀ
ਐਡਵਾਂਸ ਪੜ੍ਹਾਈਆਂ ਦੇ ਨਾਂ ਦੇ ਉੱਤੇ ਨਾ ਬੱਚਿਆਂ ਦੇ ਕੋਲੋਂ ਬੱਚਿਆਂ ਦਾ ਬਚਪਨ ਜਿਹੜਾ ਉਹ ਖੋਹਿਆ ਜਾ ਰਿਹਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਸਾਡੇ ਗੁਆਂਢ ਦੇ ਵਿੱਚ ਇੱਕ ਕੁੜੀ ਰਹਿੰਦੀ ਸੀ, ਛੋਟੀ ਜਿਹੀ ਹੋਣੀ ਹੈ ਉਹ, ਮਸੀਂ 5 ਕੁ ਸਾਲਾਂ ਦੀ ਹੋਈ ਹੋਣੀ ਹੈ।
ਜੀ ਹੂੰ ਹੂੰ
ਸਕੂਲ ਦੇ ਵਿੱਚ ਪਾ ਦਿੱਤਾ, ਕਨਵੈਂਟ ਸਕੂਲ ਹੈ। ਹੁਣ ਪੜ੍ਹਾਈਆਂ ਦਾ ਬੋਝ ਤੁਹਾਨੂੰ ਵੀ ਪਤਾ ਕਿੰਨਾ ਜ਼ਿਆਦਾ ਹੁੰਦਾ ਹੈ। ਹੁਣ ਘਰਦਿਆਂ ਦਾ ਪ੍ਰੈਸ਼ਰ, ਪੋਜੀਸ਼ਨ ਆਉਣੀ ਚਾਹੀਦੀ ਹੈ, ਵਧੀਆ ਪੜ੍ਹਨਾ ਹੈ ਬਈ ਸਾਡੀ ਕੁੜੀ ਹੈ, ਸਾਰਿਆਂ ਦੇ ਬੱਚੇ ਨਿਆਣਿਆਂ ਦੀ ਇਹ ਪੋਜੀਸ਼ਨ ਆਉਂਦੀ ਹੈ, ਤੂੰ ਫਸਟ ਆਈ ਤੈਨੂੰ ਅਸੀਂ ਆ ਦਵਾਵਾਂਗੇ, ਇੱਦਾਂ ਕਰਾਂਗੇ, ਉੱਦਾਂ ਕਰਾਂਗੇ।
ਹੂੰ ਹੂੰ
ਹੁਣ ਬੱਚੇ ਦੇ ਦਿਮਾਗ ਦੇ ਉੱਤੇ ਬੋਝ ਤਾਂ ਪੈਣਾ ਹੀ ਆ।
ਜੀ
ਹੁਣ ਜਿੱਦਾਂ ਤੁਸੀਂ ਦੱਸਿਆ ਕਿ ਪਹਿਲਾਂ ਘਰੇ ਆ ਕੇ ਪੜ੍ਹਨਾ, ਠੀਕ ਹੈ, ਸਕੂਲ ਦੇ ਵਿੱਚ ਜਿੱਦਾਂ ਪ੍ਰੋਜੈਕਟਰ ਵਗੈਰਾ ਲਗਾ ਕੇ ਉਹਨਾਂ ਨੂੰ ਪੜ੍ਹਾਇਆ ਜਾਂਦਾ ਹੈ, ਫਿਰ ਘਰ ਆ ਕੇ ਹੋਮਵਰਕ ਕਰਨਾ, ਟਿਊਸ਼ਨ ਜਾਣਾ, ਫਿਰ ਘਰ ਆ ਕੇ ਪੜ੍ਹਨਾ। ਬੱਚਿਆਂ ਨੂੰ ਖੇਡਣ ਦਾ ਸਮਾਂ ਨਹੀਂ ਮਿਲਿਆ, ਆਪਣੇ ਮਾਪਿਆਂ ਦੇ ਨਾਲ ਸਮਾਂ ਬਿਤਾਉਣ ਦਾ ਸਮਾਂ ਨਹੀਂ ਮਿਲਿਆ, ਠੀਕ ਹੈ, ਜੋ ਸਮਾਂ ਬਚਿਆ ਉਹ ਫੋਨ ਦੇ ਵਿੱਚ ਉਹਨਾਂ ਨੇ ਬਿਤਾਇਆ।
ਜੀ ਹੂੰ
ਹੁਣ ਬੱਚੇ ਨੂੰ ਬੁਖਾਰ ਹੋ ਜਾਂਦਾ ਹੈ, 3 ਤੋਂ 4 ਦਿਨਾਂ ਤੱਕ ਬੱਚੇ ਨੂੰ ਬੁਖਾਰ ਰਹਿੰਦਾ ਹੈ। ਮਾਪਿਆਂ ਨੇ ਇੰਨਾ ਧਿਆਨ ਨਹੀਂ ਦਿੱਤਾ ਕਿ ਚੱਲ ਠੀਕ ਹੈ, ਬੱਚਿਆਂ ਨੂੰ ਹੋ ਹੀ ਜਾਂਦਾ ਹੈ ਬੁਖਾਰ।
ਉਹਨਾਂ ਨੇ ਬੱਚੇ ਨੂੰ ਆਪਣੇ ਇਲਾਜ ਵਾਸਤੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। 2-3 ਉਹਨੂੰ ਗਲੂਕੋਜ਼ ਲੱਗਿਆ, ਫਿਰ ਘਰ ਲੈ ਆਏ, ਠੀਕ ਹੋ ਗਈ ਬੱਚੀ, ਸਕੂਲ ਜਾਣ ਲੱਗ ਗਈ। ਹੁਣ ਬੱਚੇ ਦਾ ਬੁਖਾਰ ਪ੍ਰੋਪਰ ਤਰੀਕੇ ਨਾਲ ਠੀਕ ਨਹੀਂ ਹੋਇਆ, ਬੱਚੀ ਪ੍ਰੋਪਰ ਤਰੀਕੇ ਨਾਲ ਠੀਕ ਨਹੀਂ ਹੋਈ, ਉਹਨਾਂ ਨੇ ਫਿਰ ਸਕੂਲ ਭੇਜ ਦਿੱਤਾ, ਫਿਰ ਬੋਝ ਪੈ ਗਿਆ ਬੱਚੇ ਨੂੰ।
ਜੀ।
ਕੀ ਹੋਇਆ, ਹੁਣ ਘਰ ਦਾ ਵੀ ਪ੍ਰੈਸ਼ਰ, ਸਕੂਲ ਦੇ ਵਿੱਚ ਟੀਚਰਸ ਨੇ ਵੀ ਕਹਿਣਾ ਕਿ ਕੰਮ ਨਹੀਂ ਕੀਤਾ।
ਹੂੰ।
ਉਹ ਬੱਚੇ ਨੇ ਨਾ ਟੈਨਸ਼ਨ ਲੈ ਲਈ। ਉਹ ਜਦੋਂ ਬੱਚੇ ਦੇ ਦਿਮਾਗ ਦੇ ਉੱਤੇ ਬੋਝ ਪਿਆ ਨਾ, ਉਹਨੂੰ ਫਿਟਸ ਆਉਣ ਲੱਗ ਗਏ, ਉਹਨੂੰ ਦੌਰਾ ਪੈ ਗਿਆ, ਉਹ ਅੱਖਾਂ ਉੱਤੇ ਨੂੰ ਹੋ ਗਈਆਂ, ਮੂੰਹ ਦੇ ਵਿੱਚੋਂ ਝੱਗ ਨਿਕਲਣ ਲੱਗ ਗਈ।
ਅੱਛਾ। ਹੂੰ। ਹੂੰ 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 ਹੂੰ
ਉਹ ਉਹਨੂੰ ਅਚਾਨਕ ਫਿਰ ਹਸਪਤਾਲ ਲੈ ਕੇ ਗਏ। ਉਹ ਕਹਿੰਦੇ ਕਿ ਬਈ ਸਾਡੇ ਤੋਂ ਤਾਂ ਨਹੀਂ ਸਾਂਭ ਹੋਣੀ, ਤੁਸੀਂ ਇਹਨੂੰ ਇੱਦਾਂ ਕਰੋ PGI ਲੈ ਜਾਓ।
ਹੂੰ ਹੂੰ।
ਹੁਣ PGI ਲਿਜਾਂਦੇ ਲਿਜਾਂਦੇ ਬੱਚੇ ਦੀ ਜੇਕਰ ਰਸਤੇ ਦੇ ਵਿੱਚ ਉਹਨੂੰ ਕੁਝ ਹੋ ਜਾਵੇ ਫਿਰ ਕੀ ਹੋਊਗਾ, ਕੌਣ ਜ਼ਿੰਮੇਵਾਰ ਆ?
ਜੀ ਜੀ ਜੀ।
ਉਹਨੂੰ ਫਿਰ ਲੁਧਿਆਣਾ ਲੈ ਕੇ ਗਏ। ਲੁਧਿਆਣੇ DMC ਦੇ ਵਿੱਚ ਉਹਦਾ ਇਲਾਜ ਚੱਲਿਆ। ਉੱਥੇ ਬੱਚੀ ਨੂੰ 2 ਦਿਨ ਤੱਕ ਹੋਸ਼ ਨਹੀਂ ਆਇਆ, ਉਹਨਾਂ ਨੇ ਵੈਂਟੀਲੇਟਰ 'ਤੇ ਪਾ ਦਿੱਤੀ। ਅਤੇ ਉਹਨਾਂ ਨੇ ਕਾਰਨ ਵੀ ਇਹੀ ਦੱਸਿਆ ਕਿ ਬੱਚੇ ਨੇ ਨਾ ਕਿਸੇ ਗੱਲ ਦੀ ਟੈਨਸ਼ਨ ਲੈ ਲਈ ਹੈ। ਅਤੇ ਫਿਰ ਬੱਚਿਆਂ ਦੀ ਪੜ੍ਹਾਈ ਬਾਰੇ ਪੁੱਛਿਆ, ਸਾਰਾ ਪੁੱਛਿਆ, ਫਿਰ ਉਹਨਾਂ ਨੇ ਕਿਹਾ ਕਿ ਆਹੀ ਗੱਲ ਆ, ਬੱਚੇ ਦਾ ਬੁਖਾਰ ਅਜੇ ਉਤਰਿਆ ਨਹੀਂ ਸੀ ਅਤੇ ਦਿਮਾਗ ਨੂੰ ਬੁਖਾਰ ਜਿਹੜਾ ਉਹ ਚੜ੍ਹ ਗਿਆ। ਫਿਰ ਰੀੜ੍ਹ ਦੀ ਹੱਡੀ ਦੇ ਵਿੱਚ ਉਹਦੇ ਇੰਜੈਕਸ਼ਨ ਲੱਗਾ ਬੱਚੀ ਦੇ, ਉਹ ਕਾਫੀ ਟਾਈਮ ਬਾਅਦ ਰਿਕਵਰ ਕੀਤੀ ਆ।
ਹੂੰ
ਅਤੇ ਉਦੋਂ ਵੀ ਜਦੋਂ ਹੋਸ਼ ਆਇਆ ਨਾ ਤਾਂ ਡਾਕਟਰ ਕਹਿੰਦੇ ਸੀਗੇ ਮਾਪਿਆਂ ਨੂੰ ਕਿ ਹੋ ਸਕਦਾ ਕਿ ਤੁਹਾਡੀ ਬੱਚੀ ਜਿਹੜੀ ਆ ਨਾ ਢੀਰ ਮਾਰਨ ਲੱਗ ਜਾਵੇ ਅੱਖਾਂ ਤੋਂ, ਆਹ ਸਾਰੀਆਂ ਸਮੱਸਿਆਵਾਂ ਜਦੋਂ ਹੋਸ਼ ਆ ਸਕਦਾ ਨਾ ਉਹਨੂੰ ਤਾਂ ਆਹ ਸਾਰੀਆਂ ਸਮੱਸਿਆਵਾਂ ਹੋ ਸਕਦੀ, ਤੁਸੀਂ ਪ੍ਰੀਪੇਅਰ ਰਹੋ, ਹੈ ਨਾ, ਬੱਚੇ ਦੇ ਸਾਹਮਣੇ ਕੋਈ ਇੱਦਾਂ ਦੀ ਗੱਲ ਨਾ ਕਰਿਓ।
ਹੂੰ ਹੂੰ ਹੂੰ।
ਪਰ ਚਲੋ ਰੱਬ ਦੀ ਦਇਆ ਨਾਲ ਉਹਨੂੰ ਹੋਸ਼ ਆਇਆ, ਉਹ ਠੀਕ ਆ ਕੁੜੀ ਹੁਣ, ਪਰ ਮਾਪੇ ਹੁਣ ਸਮਝ ਗਏ ਨੇ, ਉਹ ਉਹਦੇ ਉੱਤੇ ਬੋਝ ਨਹੀਂ ਪਾਉਂਦੇ ਹੁਣ।
ਦੇਖੋ, ਬੋਝ ਬੱਚਿਆਂ ਦੇ ਉੱਪਰ ਪਾਇਆ ਜਿਹੜਾ ਨਾ, ਉਹ ਸਾਡੇ ਲਈ ਹਾਨੀਕਾਰਕ ਆ।
ਹੂੰ
ਇੱਕ ਬੋਝ ਪਾ ਕੇ ਅਸੀਂ ਉਹਨਾਂ ਦਾ ਬਚਪਨ ਮਾਰ ਦਿੱਤਾ ਹੈ, ਇੱਕ ਦੂਸਰਾ ਉਹਨਾਂ ਨੂੰ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਬਿਮਾਰ ਕਰ ਦਿੱਤਾ।
ਹੂੰ
ਹੁਣ ਜੇਕਰ ਅਸੀਂ ਸਮਝ ਜਾਈਏ, ਇਸ ਕਹਾਣੀ ਤੋਂ ਕੋਈ ਸਿੱਖਿਆ ਲੈ ਲਈਏ, ਕਹਾਣੀ ਸੱਚੀ ਕਹਾਣੀ ਹੈ, ਇਹ ਤੋਂ ਜੇਕਰ ਸਿੱਖਿਆ ਲੈ ਕੇ ਅਸੀਂ ਆਪਣੇ ਬੱਚਿਆਂ ਦੇ ਉੱਪਰ ਬੋਝ ਨਾ ਪਾਈਏ, ਬੱਚਿਆਂ ਨੂੰ ਆਪਣੇ ਰਸਤੇ ਆਪ ਤੈਅ ਕਰਨ ਦਈਏ ਔਰ ਉਹਨਾਂ ਦੇ ਮਗਰ ਚੱਲ ਕੇ, ਉਹਨਾਂ ਦੀ ਉਂਗਲ ਫੜ ਕੇ ਉਹਨਾਂ ਨੂੰ ਉਹਨਾਂ ਦੇ ਰਸਤਿਆਂ ਦੇ ਉੱਪਰ ਚੱਲਣ ਦਈਏ, ਤਾਂ ਆਪਾਂ ਚੰਗੇ ਰਵਾਂਗੇ, ਇੱਕੋ ਬਚਪਨ ਵੀ ਮਾਣਦੇ ਰਹਿਣਗੇ।
ਹੂੰ ਜੀ। ਹੂੰ ਜੀ।
ਨਹੀਂ ਤਾਂ ਫਿਰ ਗੁਰਦਾਸ ਮਾਨ ਦਾ ਗਾਣਾ ਨਾ ਕਿ ਬਚਪਨ ਚਲਾ ਗਿਆ, ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ, ਨਹੀਂ ਤਾਂ ਫਿਰ ਇੱਦਾਂ ਹੀ ਅਜਾਈਂ ਚਲੀ ਜਾਣੀ ਆ।
ਹੂੰ ਜੀ। ਬਿਲਕੁਲ ਜੋਗੀ ਜੀ, ਭਾਵ ਇਹੀ ਹੈ ਕਿ ਬੱਚਿਆਂ ਨੂੰ ਬੱਚਿਆਂ ਦਾ ਬਚਪਨ ਜਿਹੜਾ ਉਹ ਜ਼ਰੂਰ ਜੀਣ ਦਿਓ।
ਇੱਕ ਕਿਸੇ ਹੋਰ ਸਿਆਣੇ ਬੰਦੇ ਨੇ ਵੀ ਕਿਹਾ ਸੀ, ਉਹ ਕਹਿੰਦਾ ਕਿ ਆਦਮੀ ਨੂੰ ਆਪਣੇ ਅੰਦਰਲਾ ਬੱਚਾ ਹਮੇਸ਼ਾ ਰੱਖਣਾ ਚਾਹੀਦਾ ਤਾਂ ਕਿ ਉਹਦੀ ਜ਼ਿੰਦਗੀ ਦੀ ਖੂਬਸੂਰਤੀ ਬਣੀ ਰਵੇ, ਸੋ ਬੱਚਿਆਂ ਦਾ ਬਚਪਨ ਬਣਿਆ ਰਵੇ, ਇਸ ਕਰਕੇ ਉਹਨਾਂ ਨੂੰ ਬਚਪਨ ਮਾਣਨ ਦਿਓ।
ਹੂੰ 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 ਬਿਲਕੁਲ, ਤੁਸੀਂ ਵੀ ਬੱਚਿਆਂ ਦਾ ਬਚਪਨ ਜਿਹੜਾ ਉਹਨਾਂ ਨੂੰ ਉਸ ਦਾ ਆਨੰਦ ਮਾਣਨ ਦਿਓ, ਬੱਚਿਆਂ ਦਾ ਬਚਪਨ ਉਹਨਾਂ ਦੇ ਕੋਲੋਂ ਨਾ ਖੋਹੋ। ਫਿਲਹਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਧੰਨਵਾਦ ਤੁਹਾਡਾ।
ਸ਼ੁਕਰੀਆ ਤੁਹਾਡਾ ਵੀ।
ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਨਵੇਂ ਐਪੀਸੋਡ ਦੇ ਨਾਲ ਮੁੜ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.